ਓਹ ਹੋਰ ਵੀ ਨੇ ਟੰਗ ਲੋਦੀ ਲੋੜੀ ਨੂੰ ਮਣਾਉਣ ਦੇ ਠੇਕੇ ਕਾ ਤੋਂ ਲੈ ਲੈ ਅਸੀਂ ਲੋਕਾਂ ਨੂੰ ਰਵਾਉਣ ਦੇ ਓਹ ਹੋਰ ਵੀ ਨੇ ਟੰਗ ਲੋਦੀ ਲੋੜੀ ਨੂੰ ਮਣਾਉਣ ਦੇ ਠੇਕੇ ਕਾ ਤੋਂ ਲੈ ਲੈ ਅਸੀਂ ਲੋਕਾਂ ਨੂੰ ਰਵਾਉਣ ਦੇ ਓਹ ਧੋਰ ਚਾਈਨਾ ਦੀ ਨਾਲ ਕੋਈ ਵੱਢ ਕੇ ਭੁੱਗੇ ਖੁਸ਼ੀਆਂ ਦੇ ਘਰਾਂ 'ਚ ਜਲਾਈਏ ਨਾ ਓਵਾ ਜੋੜਾਲ ਕੇ ਪਰਨ ਸਰ ਕਰੀਏ ਗੁੱਡੇ ਚਾਈਨਾ ਵਾਲੀ ਧੋਰ ਨਾ ਉਡਾਈਏ ਨਾ ਉਵਾ ਜੋਰਾਲ ਕੇ ਪਰਨ ਸਾਰੀ ਕਰੀਏ ਗੁੱਡੇ ਚੈਨਾ ਵਾਲੀ ਡੋਰ ਨਾ ਉਡਾਈਏ ਨਾ ਕੁਝ ਦਿਨਾਂ ਦੀ ਖੁਸ਼ੀ ਕਿਸ ਘਰ ਸੋਗ ਪਾਉਣਾ ਨਹੀਂ ਲੰਘ ਕੇ ਆਵੇਲਾ ਜਿਹੜਾ ਹੱਥ ਮੁੜੇ ਆਉਣਾ ਨਹੀਂ ਕੁਝ ਦਿਨਾਂ ਦੀ ਖੁਸ਼ੀ ਕਿਸ ਘਰ ਸੋਗ ਪਾਉਣਾ ਨਹੀਂ ਲੰਘ ਕੇ ਆਵੇਲਾ ਜਿਹੜਾ ਹੱਥ ਮੁੜੇ ਆਉਣਾ ਨਹੀਂ ਬੱਚਿਆਂ ਨੂੰ ਹੱਥੀ ਗੱਟੂ ਆਪ ਦੇ ਕੇ ਦੀ ਬੱਚਿਆਂ ਭੱਤੀ ਗੱਡੂ ਆਪੇ ਦੇ ਕੇ ਜੀ ਭੋਲੇ ਪੰਨ ਵਿੱਚ ਕਾਤਲੇ ਬਣਾਈਏ ਨਾ ਉਹ ਆ ਜੋ ਰਾਲ ਕੇ ਪਰਨ ਕਰ ਕਰੀਏ ਗੁੱਡੇ ਚੈਨਾ ਵਾਲੀ ਡੋਰ ਨਾ ਉਡਾਈਏ ਨਾ ਉਹ ਆ ਜੋ ਰਾਲ ਕੇ ਪਰਨ ਕਰ ਕਰੀਏ ਗੁੱਡੇ ਚੈਨਾ ਵਾਲੀ ਡੋਰ ਨਾ ਉਡਾਈਏ ਨਾ ਕਿੰਨੇ ਹੀ ਉਹ ਇੰਬਰაცი ਉੱਡੇ ਦੇ ਪਰਿੰਦੇ ਕਿੰਨੇ ਮਾਰ ਗਏ ਕਿੰਨੇ ਹੀ ਜਵਾਨੇ ਬਲੀ ਡੋਰੇ ਸਿ ਝੜ ਗਏ ਉਹ ਜੀਵ ਤੇ ਦੇ ਪਰਿੰਦੇ ਕਿੰਨੇ ਮਾਰ ਗਏ ਕਿੰਨੇ ਹੀ ਜਵਾਨ ਬਲੀ ਡੋਰ ਇਸ ਛੜ ਗਏ ਤਿਹਾਰ ਖੁਸ਼ੀਆਂ ਦਾ ਖੁਸ਼ੀਆਂ ਹੀ ਵੰਡিয়ে ਤਿਹਾਰ ਖੁਸ਼ੀਆਂ ਦਾ ਖੁਸ਼ੀਆਂ ਹੀ ਵੰਡিয়ে ਨੂੰ ਮੌਤ ਵਾਲਾਂ ਤੱਕ ਬਣਾਇਣਾ ਉਹ ਆ ਜੋੜਾਲ ਕੇ ਪਰਨ ਸਾਰੇ ਕਰੀਏ ਗੁੱਡੇ ਚੈਨਾ ਵਾਲੀ ਡੋਰ ਨਾਲ ਉਡਾਈਏ ਨਾ ਉਹ ਆ ਜੋੜਾਲ ਕੇ ਪਰਨ ਸਾਰੇ ਕਰੀਏ ਗੁੱਡੇ ਚੈਨਾ ਵਾਲੀ ਡੋਰ ਨਾਲ ਉਡਾਈਏ ਨਾ